ਦੋਸਤੋ, ਅੱਜ ਦੇ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਕੈਨੇਡਾ ਔਰ ਇੰਡੀਆ ਦੇ ਦਰਮਿਆਨ ਜਿਹੜਾ ਰਸ਼ਾਕਸ਼ੀ ਚੱਲ ਰਹੀ ਹੈ, ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਸਬੰਧ ਹੈ ਉਹ ਅਣਸੁਖਾਵੇਂ ਬਣਦੇ ਜਾ ਰਹੇ ਹਨ। ਲੇਕਿਨ ਇਹਨਾਂ ਸਬੰਧਾਂ ਨੂੰ ਸੁਧਾਰਨ ਦੇ ਲਈ ਕਿਸੇ ਵੀ ਧਿਰ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਕੈਨੇਡਾ ਵਰਗਾ ਦੇਸ਼ ਕਹਿ ਰਿਹਾ ਹੈ ਕਿ ਸਾਡੇ ਕੋਲ ਹਰਜੀਤ ਸਿੰਘ ਨਿੱਜਰ ਦੇ ਕਤਲ ਦੇ ਬਾਰੇ ਪੂਰੇ ਪੂਰੇ ਸਬੂਤ ਹਨ ਕਿ ਇਹਨਾਂ ਨੂੰ ਕਿਹਨੇ ਮਾਰਿਆ, ਕਿ ਕਿਉਂ ਮਾਰਿਆ। ਔਰ ਇੰਡੀਆ ਕਹਿ ਰਿਹਾ ਹੈ ਕਿ ਤੁਸੀਂ ਸਾਨੂੰ ਆਪਣੇ ਸਬੂਤ ਭੇਜੋ, ਅਸੀਂ ਆਪਣੇ ਤੌਰ ਦੇ ਉੱਤੇ ਇਹਦੀ ਇਨਵੈਸਟੀਗੇਸ਼ਨ ਕਰਾਵਾਂਗੇ ਔਰ ਜਿਹੜੇ ਵੀ ਬਣਦੇ ਕਸੂਰਵਾਰ ਹੋਣਗੇ ਉਹਨਾਂ ਨੂੰ ਸਜ਼ਾ ਦੇਣਗੇ। ਹੁਣ ਇਹਨਾਂ ਦੋਹਾਂ ਧਿਰਾਂ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਦੀ ਘਾਟ ਹੈ। ਨਾ ਤਾਂ ਇੰਡੀਆ ਕੈਨੇਡਾ ਦੇ ਉੱਤੇ ਵਿਸ਼ਵਾਸ ਕਰ ਰਿਹਾ, ਨਾ ਕੈਨੇਡਾ ਜਿਹੜਾ ਇੰਡੀਆ ਉੱਤੇ ਵਿਸ਼ਵਾਸ ਕਰ ਰਿਹਾ। ਖੈਰ, ਇਹ ਰਾਜਨੀਤਿਕ ਗੱਲਾਂ ਆ, ਉਹ ਇਹ ਲੀਡਰਾਂ ਦੇ ਨੂੰ ਸ਼ੋਭਾ ਕਰਦੀਆਂ, ਸਾਨੂੰ ਜਿਹੜੀਆਂ ਇਹੋ ਜਿਹੀਆਂ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ। ਸੋ ਹੁਣ ਇਹ ਸਕਾਟਲੈਂਡ ਦੇ ਵਿੱਚ ਦੋ ਐਮਬੈਸੀ ਦੇ ਅਧਿਕਾਰੀ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਲਈ ਗਏ ਔਰ ਉੱਥੇ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਰੋਕ ਦਿੱਤਾ ਔਰ ਗੁਰਦੁਆਰਾ ਸਾਹਿਬ ਦੇ ਹਾਲ ਵਿੱਚ ਵੀ ਉਹਨਾਂ ਨੇ ਐਂਟਰ ਹੋਣ ਨਹੀਂ ਦਿੱਤਾ। ਇਹ ਇੱਕ ਬੜੀ ਜਿਹੜੀ ਗੱਲ ਆ, ਉਹ ਬਹੁਤ ਵਧੀਆ ਗੱਲ ਨਹੀਂ ਹੈਗੀ। ਇਹਦਾ ਜਿਹੜਾ ਇਸ ਕਾਰਵਾਈ ਦੇ ਨਾਲ ਸਿੱਖ ਧਰਮ ਦਾ ਨਾਂ ਕੋਈ ਬਹੁਤ ਉੱਚਾ ਨਹੀਂ ਹੋਇਆ, ਸਗੋਂ ਇਹਦੇ ਵਿੱਚ ਸਿੱਖਾਂ ਸੰਬੰਧੀ ਕਈ ਕਿਸਮ ਦੇ ਸ਼ੰਕੇ ਪੈਦਾ ਹੋਏ ਆ। ਔਰ ਜਿਹੜਾ ਅਸੀਂ ਸਮਝਦੇ ਹਾਂ ਇਸ ਗੱਲ ਨੂੰ ਕਿ ਇਸ ਮਾਮਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਔਰ ਉਸ ਦੋ ਅਧਿਕਾਰੀਆਂ ਨੂੰ ਗੁਰਦੁਆਰਾ ਸਾਹਿਬ ਅੰਦਰ ਨਾ ਆਉਣ ਤੇ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਕੀਤਾ। ਇਹਦੇ ਨਾਲ ਸਿੱਖ ਭਾਈਚਾਰੇ ਦਾ ਨਾਮ ਜਿਹੜਾ ਉਹ ਬਦਨਾਮ ਹੀ ਹੋਇਆ ਹੈ। ਮੈਂ ਇੱਥੇ ਗੱਲ ਥੋੜ੍ਹੀ ਜਿਹੀ ਛੋਟੀ ਜਿਹੀ ਦੱਸ ਦੇਵਾਂ ਕਿ ਭਗਤ ਕਬੀਰ ਜੀ ਜਿੱਥੇ ਰਹਿੰਦੇ ਸਨ, ਉੱਥੇ ਇੱਕ ਚੋਰ ਜਿਹੜਾ ਭੱਜਦਾ ਭੱਜਦਾ ਉਹਨਾਂ ਦੇ ਘਰ ਆ ਗਿਆ। ਉਹਨਾਂ ਦੇ ਉਸ ਚੋਰ ਦੇ ਪਿੱਛੇ ਜਿਹੜੀ ਆ ਉਹ ਪੁਲਿਸ ਲੱਗੀ ਹੋਈ ਸੀ ਔਰ ਉਹਨਾਂ ਨੇ ਚੋਰ ਨੂੰ ਛੁਪਾ ਦਿੱਤਾ। ਔਰ ਜਦ ਪੁਲਿਸ ਆਈ, ਉਹ ਚੋਰ ਬਾਰੇ ਪੁੱਛਣ ਲੱਗੀ ਤੇ ਉਹ ਕਹਿਣ ਲੱਗੇ ਵੀ ਚੋਰ ਤੇ ਇੱਥੇ ਆਇਆ ਨਹੀਂ ਗਾ।
ਇੱਥੇ ਆ ਮੇਰਾ ਧੀ ਜਵਾਈ ਦਾ ਕਮਰਾ ਹੈਗਾ, ਉਹ ਮੇਰਾ ਔਰ ਮੇਰੀ ਵਾਈਫ ਦਾ ਕਮਰਾ ਹੈਗਾ, ਔਰ ਇਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਕੋਈ ਰਹਿ ਨਹੀਂ ਰਿਹਾ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਭਗਤ ਕਬੀਰ ਜੀ ਨੇ ਇੱਕ ਚੋਰ ਨੂੰ ਬਚਾ ਕੇ ਵੀ ਮਨੁੱਖਤਾ ਦਾ ਕੰਮ ਕੀਤਾ। ਇਹ ਕਿਹੜੀ ਵੱਡੀ ਗੱਲ ਸੀ ਕਿ ਸਾਨੂੰ ਉੱਥੇ ਦੇ ਦੋ ਐਮਬੈਸੀ ਅਧਿਕਾਰੀਆਂ ਨੂੰ ਰੋਕਣ ਦੀ ਲੋੜ ਪਈ? ਜੇਕਰ ਉਹ ਅਧਿਕਾਰੀ ਸ਼ੱਕੀ ਸਨ ਜਾਂ ਉਹਨਾਂ ਉੱਤੇ ਸ਼ੱਕ ਕੀਤੀ ਜਾ ਰਹੀ ਸੀ, ਉਹਨਾਂ ਦੇ ਨਾਲ ਦੋ ਬੰਦਿਆਂ ਦਾ ਸਬੰਧ ਕਾਇਮ ਕਰਕੇ ਰੱਖਣਾ ਚਾਹੀਦਾ ਸੀ, ਜਿਹੜੇ ਉਹਨਾਂ ਦੀਆਂ ਸਰਗਰਮੀਆਂ ਤੇ ਪੂਰਾ ਪੂਰਾ ਧਿਆਨ ਰੱਖਦੇ। ਅਗਰ ਉਹਨਾਂ ਨੂੰ ਲੱਗਦਾ ਕਿ ਕੋਈ ਸ਼ੱਕੀ ਕਾਰਵਾਈ ਹੋ ਰਹੀ ਹੈ, ਤਾਂ ਉਹਦੀ ਰਿਪੋਰਟ ਪ੍ਰਬੰਧਕ ਕਮੇਟੀ ਨੂੰ ਦਿੱਤੀ ਜਾਣੀ ਚਾਹੀਦੀ ਸੀ। ਪਰ ਇਹ ਕਰਨਾ ਜਾਂ ਇਹ ਕਹਿਣਾ ਬਹੁਤ ਕੋਈ ਵਧੀਆ ਗੱਲ ਨਹੀਂ ਕਿ ਉਹਨਾਂ ਅਧਿਕਾਰੀਆਂ ਨੂੰ ਗੁਰਦੁਆਰਾ ਸਾਹਿਬ ਆਉਣ ਤੋਂ ਰੋਕਿਆ ਜਾਵੇ। ਜਦੋਂ ਅਸੀਂ ਗੱਲ ਕਰਦੇ ਹਾਂ, ਸਭੇ ਸਾਂਝੀਵਾਲ ਸਦਾਇਨ ਕੋਇ ਨ ਦਿਸੇ ਵਾਹਿਰਾ ਜੀਉ, ਤਾਂ ਇਹ ਗੱਲਾਂ ਜਿਹੜੀਆਂ ਉਹ ਸਾਡੀ ਗੱਲ ਨੂੰ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਈਆਂ ਗੱਲਾਂ ਨੂੰ ਝੁਠਲਾਉਂਦੀਆਂ ਆ। ਸੋ ਅਸੀਂ ਸਮਝਦੇ ਹਾਂ ਕਿ ਉੱਥੇ ਦੀ ਪ੍ਰਬੰਧਕ ਕਮੇਟੀ ਨੇ ਇਹ ਕੋਈ ਵਧੀਆ ਕੰਮ ਜਿਹੜਾ ਉਹ ਨਹੀਂ ਕੀਤਾ ਉਹਨਾਂ ਅਧਿਕਾਰੀਆਂ ਨੂੰ ਰੋਕ ਕੇ। ਦੂਸਰੀ ਗੱਲ ਇਹ ਗੱਲ ਆ ਵੀ ਕੈਨੇਡਾ ਔਰ ਭਾਰਤ ਦੇ ਦਰਮਿਆਨ ਜਿੰਨੀ ਵੀ ਟਾਈਮ ਲੱਗ ਰਿਹਾ ਉਹਨਾਂ ਦਾ ਇਹ ਇਸ਼ੂ ਸੋਲਵ ਕਰਨ ਦੇ ਲਈ, ਉਨੇ ਹੀ ਜ਼ਿਆਦਾ ਭੰਬਲ ਭੂਸਾ ਪੈ ਰਿਹਾ। ਉਹ ਜਿਹੜੇ ਦੇਸ਼ ਇਹਨਾਂ ਦੋਵਾਂ ਦੇਸ਼ਾਂ ਨੂੰ ਪਸੰਦ ਨਹੀਂ ਕਰਦੇ, ਉਹ ਦੇਸ਼ ਇਹਨਾਂ ਦੇ ਵਿੱਚ ਸਮਝੌਤਾ ਹੋ ਜਾਣ ਦੀ ਗੱਲ ਨੂੰ ਕਦੀ ਵੀ ਜਿਹੜਾ ਉਹ ਇਸ ਗੱਲ ਵੱਲ ਜ਼ੋਰ ਨਹੀਂ ਲਗਾਉਂਦੇ ਕਿ ਦੋਵਾਂ ਦੇਸ਼ਾਂ ਦਾ ਵਿਚਕਾਰ ਕੋਈ ਨਾ ਕੋਈ ਸਮਝੌਤਾ ਹੋ ਜਾਵੇ। ਇਹ ਦੋਵਾਂ ਦੇਸ਼ਾਂ ਨੇ ਹੀ ਸੋਚਣਾ ਬਣਦਾ ਆ ਕਿ ਉਹਨਾਂ ਦਾ ਫਾਇਦਾ ਨੁਕਸਾਨ ਕੀ ਹੈ। ਅਸੀਂ ਸਮਝਦੇ ਹਾਂ ਕਿ ਜੇ ਕੈਨੇਡਾ ਔਰ ਭਾਰਤ ਦੋਵੇਂ ਇੱਕ ਟੇਬਲ ਤੇ ਬਹਿ ਕੇ ਇਹ ਸਮੱਸਿਆ ਦਾ ਬਾਰੇ ਵਿਚਾਰ ਵਟਾਂਦਰਾ ਕਰਨ, ਤਾਂ ਇਹ ਸਮੱਸਿਆ ਜਲਦੀ ਤੋਂ ਜਲਦੀ ਹੱਲ ਹੋ ਸਕਦੀ ਹੈ। ਲੇਕਿਨ ਇੱਕ ਪ੍ਰੈਸਟੀਜ ਇਸ਼ੂ ਬਣਾ ਕੇ, ਭਾਵੇਂ ਉਹ ਕਿਸੇ ਵੀ ਕੰਟਰੀ ਵੱਲੋਂ ਬਣਾਇਆ ਗਿਆ, ਉਹ ਪ੍ਰੈਸਟੀਜ ਇਸ਼ੂ ਅਗਰ ਇਹ ਦੋਨੋਂ ਕੰਟਰੀਆਂ ਚੋਂ ਕੋਈ ਵੀ ਬਣਾਉਂਦਾ ਆ, ਤੇ ਇਹ ਮਸਲਾ ਜਿਹੜਾ ਕਦੀ ਵੀ ਹੱਲ ਨਹੀਂ ਹੋ ਸਕਦਾ। ਸੋ ਅਸੀਂ ਇੱਕ ਦਫਾ ਫਿਰ ਬੇਨਤੀ ਕਰਦੇ ਹਾਂ ਕਿ ਇਹ ਦੋਹਾਂ ਦੇਸ਼ਾਂ ਵਿਚਕਾਰ ਜਿਹੜਾ ਵੀ ਮਸਲਾ ਪੈਦਾ ਹੋਇਆ ਆ, ਉਹਨੂੰ ਨਿਪਟਾਇਆ ਜਾਵੇ ਔਰ ਇੱਕ ਦੂਸਰੇ ਦੇਸ਼ ਪ੍ਰਤੀ ਜਿਹੜੀ ਭੈੜੀ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਨੂੰ ਵਰਤੋਂ ਕਰਨ ਲਈ ਗੁਰੇਜ਼ ਕੀਤਾ ਜਾਵੇ। Thank you very much.